ਤਉ ਹੈ ਪ੍ਰਸਾਦ ਦੀਰਘਦਰਭੰਗੀ ਛੰਦ ਦੁਰਜੰਦਲ ਦੰਡਣ ਅਸੁਰ ਬਿਹੰਡਣ ਦੋਸਤ ਨਿਕੰਦਣ ਆਲ ਪ੍ਰਤੇ ਚਛਰਾ ਸੁਰ ਮਾਰਣ ਪਤਤ ਉਧਾਰਣ ਨਰਕ ਨਿਵਾਰਣ ਗੂੜਕਤੇ ਅਛੇ ਅਖੰਡੇ ਤੇਜ ਪ੍ਰਚੰਦੇ ਖੰਡ ਉਦੰਡੇ ਅਲਖਮਤੇ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਰਾਮਕ ਵਰਤਨ ਛਤਰਛਤੇ ਅਸੁਰਿ ਬਿਹੰਡਣ ਦੋਸਤ ਨਿਕੰਦਣ ਪੁਸ਼ਟ ਉਦੰਡਣ ਰੂਪਯਤੇ ਚੰਡਾ ਸੁਰ ਚੰਡਣ ਮੁੰਡ ਬਿਹੰਡਣ ਤੁਮਰ ਬਿਧੰਸਣ ਮਹਿਖਮਤੇ ਦਾਨਵ ਪ੍ਰਹਾਰਣ ਨਰਕ ਨਿਵਾਰਣ ਅਦਮ ਉਧਾਰਣ ਉਰਦ ਅਧੇ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਰਾਮ ਕ ਬਰਦਨ ਯਾ ਦਿ ਵਰਤੇ ਡਬ ਰੂ ਡਮੰਕ ਬਬਰ ਬਵੰਕਿਆ ਪੂਜਾ ਫਰੰਕਿਆ ਸਤੇਜ ਬਰੰ ਲੰਕੁੜਿਆ ਫਾਦੇ ਆਯੁਦ ਬਾਦ ਸੈਨ ਬ ਮਰਦਨ ਕਾਲ ਸੁਰੰ ਅਸਟਾਇਦ ਚਮਕਿਆ ਭੂਖਣ ਦਮ ਕੇ ਅਤ ਸਿਤ ਚਮਕਿਆ ਫੁੰਕ ਫਨੰ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਰਾਮ ਕ ਬਰਦਨ ਦੇਦ ਜਿਣੰ ਚੰਡਾ ਸੁਰ ਚੰਨਣ ਮੁੰਡ ਬ ਮੁੰਡਣ ਖੰਡ ਅਖੰਡਣ ਖੂਣ ਖਿਤੇ ਦਾਮਨੀਦ ਮੰਕਣ ਤੁਜਾ ਫਰੰਕਣ ਫਣੀ ਫੁੰਕਾਰਣ ਜੋਦ ਜਿਤੇ सरतार बेबरखण दुष्ट प्रकारखण पोस्ट पर हरखण दुष्ट मथे जय जय होसी मैं खासुर मर्दन भूमका स्थल उर्द अधे दामनी प्रहासन स्वच्छ निवासन श्रेष्ठ प्रकाशण घोड़ गते रक्तसूर याचिं युद्ध प्रमाच चंद्रदन राचन धर्म व्रते श्रुणंत अचिंती अनल बेवंती जोग जयंती खड्ग धरे जय जय होसी मैं खासुर मर्दन पाप विनाशन धर्म करे ਅਗਯੋਗ ਨਿਵਾਰਣ ਦੁਸ਼ਟ ਪ੍ਰਚਾਰਣ ਸ੍ਰਿਸ਼ਟ ਉਬਾਰਣ ਸੁਧ ਮਤੇ ਫਣੀਰ ਸੰਕਾਰਣ ਬਾਗ ਪੁਕਾਰਣ ਸਾਸਰ ਪ੍ਰਹਾਰਣ ਸਾਧ ਮਤੇ ਸਹਿਤੀ ਸੁਨਾਹਣ ਅਸ਼ਟ ਪ੍ਰਵਾਹਣ ਬੋਲ ਨਿਬਾਹਣ ਤੇਜ ਅਤੁਲੰ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਊਮ ਅਕਾਸ ਪਤਾਲ ਜਲੰ ਚਾ ਚਰ ਚਮਕਾਰਣ ਚਿਛੁਰ ਹਾਰਣ ਧੂਮ ਤੁਕਾਰਣ ਦਰਪ ਮਥੇ ਦਾੜਵੀ ਪ੍ਰਦੰਤੇ ਜੋਗ ਜਜੰਤੇ ਮਨਜ ਮਥੰਤੇ ਗੂੜ ਕਥੇ ਕਰਮ ਪ੍ਰਣਾਸਨ ਚੰਦ ਪ੍ਰਕਾਸ਼ਨ ਸੂਰਜ ਪ੍ਰਤੇਜਣ ਤੁਜੇ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਭਰਮ ਬਿਨਾਸ਼ਣ ਧਰਮ ਤੁਜੇ ਕੁੰਗਰੂ ਕ ਮੰਕਲ ਸਾਸਰ ਚ ਮੰਕਣ ਫਣੀ ਅਰ ਫੰਕਾਰਨ ਧਰਮ ਤੁਜੇ ਅ ਸਟਾਰ ਪ੍ਰਹਾਸਨ ਸ੍ਰਸ਼ਟ ਨਿਵਾਸਨ ਦੁਸਤ ਪ੍ਰਨਾਸਨ ਚੱਕਰ ਗਤੇ ਕੇਸਰੀ ਪ੍ਰਵਾਹੇ ਸੁੱਧ ਸੁਨਾਹੇ ਅਗਮ ਅਥਾਏ ਏਗ ਬ੍ਰਤੇ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਆਦ ਕੁਮਾਰ ਗਾਦ ਬ੍ਰਤੇ ਸੁਰਨਰ ਮਨਮੰਦਨ ਦੁਸਤ ਨਿਕੰਦਨ ਪ੍ਰਸ਼ਟ ਬਿਨਾਸਨ ਮ੍ਰਿਤਮਥੇ ਕਵਰੂ ਕੁਮਾਰੇ ਅਦਮ ਉਧਾਰੇ ਨਰਕ ਨਿਵਾਰੇ ਆਦ ਕਥੇ ਕਿੰਕਣੀ ਪ੍ਰਸੋਹਣ ਸੁਰਨਰ ਮੋਹਣ ਸਿੰਗਾਰੋਹਣ ਬਿਤਲ ਤਲੇ ਜੈ ਜੈ ਹੋਸੀ ਸ ठाव निवासन बाय पतालका सन्ले संकट निवारण अदम उदाहरण तेज प्रकार खण तंद तबे दुख दोख दहंती ज्वाल जयंती आद अनाद आगाद छ शुद्धता समर्पण तर्क वितर्कण तपत बरतापण जपत जिवे जय जय होसी शास्त्र प्रकार खणया अनिल आगाद अपे ਚੰਚਲਾ ਚਖੰਗੀ ਅਲਗ ਪੁਝੰਗੀ ਤੁੰਦ ਤੁਰੰਗਣ ਤੇ ਛਸਰੇ ਕਰ ਕਥਾ ਕੁਠਾਰੇ ਨਰਕ ਨਿਵਾਰੇ ਅਦਮ ਉਧਾਰੇ ਤੂਰ ਪੁਜੇ ਦਾਮਨੀ ਦਮੰਕੇ ਕੇ ਹਰ ਲੰਕੇ ਆਦ ਅਤੰਕੇ ਕਰੂਰ ਕਥੇ ਜੈ ਜੈ ਹੋ ਸੀ ਰਗਤਾ ਸੁਰਖੰਡਣ ਸੰਭ ਚ ਕਰਦ ਨ ਸੰਭ ਮਥੇ ਬਾਰਜ ਬਿਲੋਚਨ ਬ੍ਰਤਨ ਬਿਮੋਚਨ ਸੋਚ ਬਿਸੋਚਨ ਕਾਉਜ ਕਸੇ ਦਾਮਨੀ ਪ੍ਰਹਾਸੇ ਸੁਖ ਸਰਨਾਸੇ ਸੁਬ੍ਰਤ ਸੁਬਾਸੇ ਦੋਸਟ ਕਰਸੇ ਚੰਚਲਾ ਪ੍ਰਯੰਗੀ ਬੇਦ ਪ੍ਰਸੰਗੀ ਤੇਜ ਤਰੰਗੀ ਖੰਡ ਸੁਰੰਗ ਜੈ ਜੈ ਹੋ ਸੀ ਮੈਂ ਖਾਸ ਮਰਦਨ ਆਦ ਅਨਾਦ ਗਾਦਰਧੰ ਘੰਟ ਕਾਬਿਰਾ ਜੈ ਰਣ ਚੁਣ ਬਾਜੈ ਭ੍ਰਮ ਭੈ ਭਜੈ ਸੁਨਤ ਸੁਰੰ ਕੋਕਲ ਸੁਨ ਲਾਜੈ ਕਿਲ ਵਿਖ ਭਜੈ ਸੁਖ ਉਪਰਾਜੈ ਮਦ ੁਰੰਗ ਦੁਰਜੰਦਲ ਦਜੈ ਮਨ ਤੰਦਜੈ ਸੋ ਭੈ ਨ ਭਜੈ ਰੋਹ ਰਣ ਜੈ ਜੈ ਹੋਸੀ ਮੈਂ ਖਾਸ ਮਰਦਨ ਚੰਡ ਚਕਰ ਦਨਿਆਦ ਗੁਰੰਗ ਚਾਚ ਦੀ ਪ੍ਰਜੋਦਨ ਦੋਸਤ ਬਿਰੋਦਨ ਰੋਜ਼ ਅਰੋਧਨ ਕਰੂਰ ਵਰਤੇ ਤੁਮਰਾਜ ਬਦਨਸਨ ਪ੍ਰਲਾਪ ਜੁਨਸਨ ਜਗ ਬਦਨਸਨ ਸਉਦਮਤੇ ਝਾਲ ਪਾਜੇ ਅੰਤੀ ਸਤਰ ਮਥਨਤੀ ਦੋਸਤ ਪਰਦਾ ਹਨ ਗਾੜ ਮਤੇ ਜੈ ਜੈ ਹੋਸੀ ਮੈਂ ਖਾਸਰ ਮਰਦਨ ਆਦ ਚ ਗਾਦ ਅਗਾਦ ਕਤੇ ਖਤਰੀਆਂ ਖਤੰਗੀਆ ਭੈ ਭੰਗੀ ਆਦ ਅਨੰਗੀ ਆਗਾਧ ਕਤੇ ਬ੍ਰਿਲਾਚ ਬਿਹੰਡਨ ਚਛਰ ਦੰਡਨ ਤੇਜ ਪ੍ਰਚੰਡਨ ਆਦ ਪ੍ਰਤੇ ਸੁਰਨਰ ਪ੍ਰਤਪਾਰਣ ਪਤਤ ਉਧਾਰਨ ਦੁਸਤ ਨਿਵਾਰਣ ਦੋਕ ਹਰੇ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਵਿਸੁਭੁਦੰਸਨ ਸ੍ਰੇਸ਼ਟ ਕਰੇ ਦਮਨਿ ਪ੍ਰਕਾਸ਼ੇ ਅਣਤਣਾ ਸੇ ਜੋਤ ਪ੍ਰਕਾਸ਼ੇ ਅਤੁਲ ਬਲੇਦਾਨ ਵੀ ਪ੍ਰਕਰਖਣ ਸਰਵਰ ਵਰਖਣ ਦੁਸ਼ਟ ਪ੍ਰਧਾਨ ਖਣ ਬਿਦਲ ਤਲੇ ਹਸਤਾਇਦ ਬਾਹਣ ਬੋਲਨੇ ਬਾਹਣ ਸੰਤ ਪਨਾਹਣ ਗੂੜ ਗਤੇ ਜੈ ਜੈ ਹੋਸੀ ਮੈਂ ਖਾਸਰ ਮਰਦਨ ਆਦ ਅਨਾਦ ਅਗਾਦ ਪਰਤੇ ਦੁਖ ਦੋਖ ਪ੍ਰਵਚਨ ਸੇਵਕ ਰਛਣ ਸੰਤ ਪ੍ਰਦਕਸ਼ਣ ਸੋਧ ਸਰੇ ਸਾਰੰਗ ਸਨਾਹੇ ਦੁਸ਼ਟ ਪਰਦਾ ਹੈ ਅਰਦ ਲਗਾਹੇ ਦੋਖ ਹਰੇ ਗੰਜਨ ਗੁਮਾਨੇ ਅਤੁਲ ਪਰਮਾਨੇ ਸੰਤ ਜਮਾਨੇ ਆਦ ਅੰਤੇ ਜੈ ਹੈ ਜੈ ਹੋਸੀ ਮੈਂ ਖਾਸਰ ਮਰਦਨ ਸਾਚ ਪ੍ਰਤਖਣ ਦੋਸਤ ਹੰਤੇ ਕਰਨ ਕਰੀ ਲੀ ਗਰਬ ਗਹੀ ਲੀ ਜੋਤ ਜਤੀ ਲੀ ਤੁੰਦ ਮਤੇ ਅਸਤਾਇਦ ਚਮਕਣ ਸਸਰ ਚਮਕਣ ਦਾਮਣ ਦਮਕਣ ਆਦ ਬਿਰਤੇ ਡੁਗ ਡੁਗੀ ਦਮੰਕੇ ਬਾਗ ਬਬੰਕੇ ਪੂਜਾ ਫਰੰਕੇ ਸੁਦਕ ਤੇ ਜੈ ਜੈ ਹੋਸੀ ਮੈਂ ਖਾਸਰ ਮਰਦਨ ਆਦ ਜੁਗਾਦ ਅਨਾਦ ਮਤੇ ਜਚਰਾਸਰ ਮਾਰਨ ਨਰਕ ਨਿਵਾਰਨ ਪਤਤ ਉਧਾਰਨ ਏਕ ਪਟੇ ਪਾਪਾਨ ਵਿਹੰਡਨ ਦੁਸਤ ਪ੍ਰਚੰਡਨ ਖੰਡ ਅਖੰਡਨ ਕਾਲ ਕਟੇ ਚੰਦਰਾਨਨ ਚਾਰ ਨਰਕ ਨਿਵਾਰੇ ਪਤਤ ਉਧਾਰੇ ਮੁੰਡ ਮਥੇ ਜੈ ਜੈ ਹੁਸੀ ਮੈਂ ਖਾਸਰ ਮਰਦਨ ਤੁਮਰ ਬਧਨਸਣ ਆਦ ਕਥੇ ਰਕਤਾਸੁਰ ਮਰਦਨ ਚੰਡ ਚੱਕਰਦਨ ਦਾਨਵ ਅਰਦੰਡੜਾਲ ਬਦੇ ਸਰਧਾਰ ਬਬਰਖਣ ਦੁਚ ਦੁਰਜਣ ਧਰਖਣ ਅਤਲ ਅਮਰਖਣ ਧਰਮ ਤੁਜੇ ਤੁਮ ਰਾਜ ਵਿਧੁਨਸਣ ਸ੍ਰੋਣਤ ਚੁਨਸਣ ਸੁੰਮਨ ਪਾਤ ਸਉੰਭ ਮਥੇ ਜੈ ਜੈ ਹੋਸੀ ਮੈਂ ਖਾਸੁਰ ਮਰਦਨ ਆਦ ਅਨੀਲ ਅਗਾਦ ਕਥੇ